ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਤੁਸੀਂ ਵੇਖ ਸਕਦੇ ਹੋ, ਸਾਰਾ ਢੇਰ ਸਾਰਾ ਸਮਾਨ ਆਪਾਂ ਰੱਖਿਆ ਆ। ਇਹ ਆਪਾਂ ਨਵਾਂ ਤਿਆਰ ਕੀਤਾ, ਕਿਉਂਕਿ ਜਿਵੇਂ ਤੁਹਾਨੂੰ ਪਤਾ ਕਿ ਆਪਾਂ ਅਚਾਰ, ਪੰਜੀਰੀਆਂ, ਮਸਾਲੇ, ਜਿਵੇਂ ਦੇਗੀ ਮਿਰਚ ਹੋ ਗਈ, ਗਰਮ ਮਸਾਲਾ ਹੋ ਗਿਆ, ਹਲਦੀ ਹੋ ਗਈ, ਚਾਹੇ ਆਪਣੀ ਰਤਨਜੋਤ ਹੋ ਗਈ, ਇਹਨਾਂ ਚੀਜ਼ਾਂ ਦਾ ਆਪਾਂ ਸਾਰਾ ਕਾਰੋਬਾਰ ਕਰਦੇ। ਕਾਰੋਬਾਰ ਮਤਲਬ ਜਿਵੇਂ ਤੁਸੀਂ ਆਰਡਰ ਦਿੰਦੇ ਹੋ ਸਾਨੂੰ ਕਿ ਸਾਨੂੰ ਦੇਗੀ ਮਿਰਚ ਚਾਹੀਦੀ ਆ, ਉਹ ਘਰ ਦੀ ਆਪਾਂ ਦੇਗੀ ਮਿਰਚ ਤਿਆਰ ਕਰਕੇ ਤੁਹਾਨੂੰ ਦਵਾਂਗੇ। ਗਰਮ ਮਸਾਲਾ ਜਿਹੜਾ ਉਹ ਵੀ ਆਪਾਂ ਘਰ ਦਾ ਤਿਆਰ ਕਰਦੇ ਆ। ਕਈ ਮਸਾਲੇ ਉਹਦੇ ਵਿੱਚ ਪਾਏ ਜਾਂਦੇ, ਜਿਵੇਂ ਤੁਸੀਂ ਮਾਰਕੀਟ 'ਚ ਲੈ ਕੇ ਆਉਂਦੇ ਹੋ ਵੀ ਇੱਕ ਦੋ ਮਸਾਲੇ ਹੁੰਦੇ ਆ, ਉਦਾਂ ਨਹੀਂ। ਤੁਸੀਂ ਸਾਰੀਆਂ ਵੀਡੀਓ ਚੈਨਲ ਤੇ ਵੇਖ ਸਕਦੇ ਹੋ, ਜਿਵੇਂ ਆਪਾਂ ਦੇਗੀ ਮਿਰਚ ਤਿਆਰ ਕੀਤੀ ਆ, ਗਰਮ ਮਸਾਲਾ ਤਿਆਰ ਕੀਤਾ ਵਾ, ਚਾਹੇ ਆਪਾਂ ਹਰ ਕਿਸਮ ਦਾ ਜਿਵੇਂ ਅਚਾਰ ਬਣਾਉਂਦੇ ਆ। ਇਹ ਆਪਾਂ ਇੱਥੇ ਪਹਿਲਾਂ ਹੀ ਤੁਹਾਨੂੰ ਦੱਸ ਦਈਏ ਵੀ ਇਹ ਸਾਰਾ ਸਮਾਨ ਆਪਣੇ ਕੋਲ ਹੁਣ ਵੀ ਹੁੰਦਾ। ਜੇਕਰ ਤੁਸੀਂ ਲੈਣਾ ਹੋਵੇ ਤੇ ਵੀਡੀਓ ਵਿੱਚ ਦਿੱਤੇ ਨੰਬਰ ਤੇ ਤੁਸੀਂ ਫੋਨ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਹੁਣ ਜਿਹੜਾ ਆਪਾਂ ਨਵਾਂ ਸਮਾਨ ਲੈ ਕੇ ਆਏ, ਉਹ ਆਪਾਂ ਤੁਹਾਨੂੰ ਦੱਸ ਦਿੰਨੇ ਆ। ਇਹ ਤੁਸੀਂ ਵੇਖ ਸਕਦੇ ਹੋ, ਇਹ ਮੇਰੇ ਹੱਥ ਦੇ ਵਿੱਚ ਨਿੱਕੀ ਜਿਹੀ ਪੁੜੀ। ਇਹ ਨਿੱਕੀ ਜਿਹੀ ਪੁੜੀ ਬਹੁਤ ਹੀ ਗੁਣਕਾਰੀ ਆ, ਯਾਨੀ ਕਿ ਇਹਦੇ ਫਾਇਦੇ ਬਹੁਤ ਨੇ। ਇਹਦੇ ਵਿੱਚ ਜਿੰਨੇ ਮਸਾਲੇ ਆ ਨਾ, ਉਹ ਤੁਹਾਡੇ ਸਰੀਰ ਵਾਸਤੇ ਬਹੁਤ ਜ਼ਰੂਰੀ ਹੁੰਦੇ ਆ। ਤੇ ਇਹ ਕਿਹੜਾ ਮਸਾਲਾ ਵਾ, ਉਹ ਆਪਾਂ ਤੁਹਾਨੂੰ ਦੱਸ ਦਿੰਨੇ ਆ। ਵੇਖਣ ਨੂੰ ਤੁਹਾਨੂੰ ਇਹ ਗਰਮ ਮਸਾਲਾ ਲੱਗਦਾ ਹੋਊਗਾ, ਪਰ ਇਹ ਗਰਮ ਮਸਾਲਾ ਨਹੀਂ, ਇਹ ਹੈਗਾ ਜੀ ਪਰੌਂਠਿਆਂ 'ਚ ਪਾਉਣ ਵਾਲਾ ਮਸਾਲਾ। ਜਿਵੇਂ ਆਪਾਂ ਪਰੌਂਠੇ ਬਣਾਉਂਦੇ ਆ ਸਰਦੀਆਂ ਦੇ ਵਿੱਚ ਜਾਂ ਗਰਮੀਆਂ ਦੇ ਵਿੱਚ, ਤੇ ਮਸਾਲੇਦਾਰ ਪਰੌਂਠਾ ਚਾਹੀਦਾ ਹੁੰਦਾ ਨਾ, ਤੇ ਜਦੋਂ ਆਪਾਂ ਸਵੇਰੇ ਸਵੇਰੇ ਚਾਹੇ ਨਾਸ਼ਤੇ ਦੇ ਵਿੱਚ ਬਣਾਉਣੇ ਹੋਣ, ਚਾਹੇ ਕਿਤੇ ਆਫਿਸ 'ਚ ਕਿਸੇ ਨੇ ਜਾਣਾ ਹੋਵੇ, ਉਦੋਂ ਪਰੌਂਠੇ ਬਣਾਉਣੇ ਹੋਣ, ਤੇ ਬੜੀ ਹੜਬੜੀ ਜਿਹੀ ਆਪਾਂ ਨੂੰ ਮੱਚ ਜਾਂਦੀ ਹੈ ਵੀ ਆਹ ਮਸਾਲਾ ਪਾਉਣਾ, ਉਹ ਮਸਾਲਾ ਪਾਉਣਾ, ਉਹ ਮਸਾਲਾ। ਕਿਸੇ ਵੇਲੇ ਆਪਾਂ ਪਰੌਂਠੇ ਬਣਾ ਵੀ ਲੈਂਦੇ, ਫਿਰ ਆਪਾਂ ਕਹਿੰਦੇ ਲੈ ਜੀ ਆਹ ਮਸਾਲਾ ਤਾਂ ਰਹਿ ਹੀ ਗਿਆ। ਯਾਨੀ ਕਿ ਕਾਹਲੀ ਕਾਹਲੀ ਆਪਾਂ ਨੂੰ ਕੋਈ ਮਸਾਲਾ ਕਿਸੇ ਵੇਲੇ ਮਿਲਦਾ ਵੀ ਨਹੀਂ ਆ, ਕੋਈ ਚੇਤਾ ਭੁੱਲ ਜਾਂਦਾ। ਸੋ ਹੁਣ ਇਹੋ ਜਿਹੀ ਕੋਈ ਗੱਲ ਨਹੀਂ ਹੋਊਗੀ। ਹੁਣ ਤੁਸੀਂ ਪਰੌਂਠਿਆਂ ਦੇ ਵਿੱਚ ਇਹ ਜਿਹੜਾ ਮਸਾਲਾ ਵਰਤ ਸਕਦੇ ਹੋ। ਇਸ ਮਸਾਲੇ ਦੇ ਵਿੱਚ ਸਾਰੇ ਹੀ ਮਸਾਲੇ ਆ ਜਿਹੜੇ ਕਿ ਤੁਸੀਂ ਪਰੌਂਠਿਆਂ ਦੇ ਵਿੱਚ ਪਾਉਣੇ ਆ। ਸਿਰਫ ਇਹਦੇ ਵਿੱਚ ਤੁਹਾਨੂੰ ਨਮਕ ਪਾਉਣ ਦੀ ਜ਼ਰੂਰਤ ਆ, ਹੋਰ ਤੁਸੀਂ ਕੋਈ ਮਸਾਲਾ ਨਹੀਂ ਪਾਉਣਾ, ਚਾਹੇ ਜੀਰਾ ਹੋਵੇ, ਜਵੈਣ ਹੋਵੇ, ਸੁੱਕਾ ਧਨੀਆ ਹੋਵੇ, ਕਾਲੀ ਮਿਰਚ ਹੋਵੇ, ਲਾਲ ਮਿਰਚ ਹੋਵੇ, ਆਮਚੂਰ ਹੋਵੇ, ਅਨਾਰਦਾਨਾ ਹੋਵੇ, ਯਾਨੀ ਕਿ ਜਿੰਨੇ ਵੀ ਪਰਾਂਠਿਆਂ ਦੇ ਵਿੱਚ ਮਸਾਲੇ ਪੈਂਦੇ ਆ, ਉਹ ਇਸ ਮਸਾਲੇ ਦੇ ਵਿੱਚ ਆਪਾਂ ਸਾਰੇ ਮਸਾਲੇ ਪਾਏ ਆ। 13 ਮਸਾਲਿਆਂ ਦੇ ਨਾਲ ਇਹ ਆਪਾਂ ਮਸਾਲਾ ਤਿਆਰ ਕੀਤਾ। ਇਹਨੂੰ ਤੁਸੀਂ ਪਰੌਂਠੇ ਦੇ ਵਿੱਚ ਪਾ ਸਕਦੇ ਹੋ। ਆਲੂ ਦਾ ਪਰੌਂਠਾ ਬਣਾਓ, ਗੋਭੀ ਦਾ ਪਰੌਂਠਾ ਬਣਾਓ, ਚਾਹੇ ਮੂਲੀ ਦਾ ਪਰੌਂਠਾ ਬਣਾਓ, ਚਾਹੇ ਵੈਸੇ ਵੀ ਤੁਸੀਂ ਲੱਛੇਦਾਰ ਮਸਾਲੇਦਾਰ ਜਿਹੜਾ ਪਰੌਂਠਾ ਬਣਾਉਣਾ ਨਾ, ਉਹ ਤੁਸੀਂ ਬਣਾ ਸਕਦੇ ਹੋ। ਉਹਦੇ ਵਿੱਚ ਤੁਸੀਂ ਇਹ ਮਸਾਲਾ ਥੋੜਾ ਜਿਹਾ ਨਮਕ ਮਿਕਸ ਕਰਕੇ ਪਾ ਸਕਦੇ ਹੋ। ਫਿਰ ਤੁਸੀਂ ਪਰੌਂਠੇ ਦਾ ਟੇਸਟ ਵੇਖਿਓ, ਫਿਰ ਕਦੇ ਵੀ ਤੁਹਾਨੂੰ ਇਹ ਨਹੀਂ ਹੋਊਗਾ ਵੀ ਅਸੀਂ ਆਹ ਮਸਾਲਾ ਭੁੱਲ ਗਏ ਸੀ, ਉਹ ਮਸਾਲਾ ਭੁੱਲ ਗਏ, ਕਿਉਂਕਿ ਇਹ 'ਚ ਆਪਾਂ ਸਾਰੇ ਮਸਾਲੇ ਪਾ ਕੇ ਤੇ ਇਹ ਮਸਾਲੇ ਨੂੰ ਤਿਆਰ ਕੀਤਾ। ਇਹ ਜਿਹੜਾ ਮਸਾਲਾ ਕੱਲਾ ਪਰੌਂਠਿਆਂ 'ਚ ਨਹੀਂ, ਇਹ ਤੁਸੀਂ ਜਦੋਂ ਸੁੱਕੇ ਆਲੂ ਬਣਾ ਰਹੇ ਹੋ, ਚਾਹੇ ਗੋਭੀ ਦੀ ਸਬਜ਼ੀ ਬਣਾ ਰਹੇ ਹੋ, ਤੇ ਤੁਸੀਂ ਇਹ ਮਸਾਲਾ ਕੱਲਾ ਉਹਦੇ ਵਿੱਚ ਪਾ ਕੇ ਤੇ ਥੋੜਾ ਜਿਹਾ ਨਮਕ ਹਲਦੀ ਪਾ ਦਿਓ, ਤਾਂ ਵੀ ਜਿਹੜੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਕੱਲਾ ਪਰੌਂਠਿਆਂ ਵਾਸਤੇ ਨਹੀਂ, ਸਬਜ਼ੀ ਦੇ ਵਿੱਚ ਵੀ ਤੁਸੀਂ ਇਸ ਮਸਾਲੇ ਨੂੰ ਵਰਤ ਸਕਦੇ ਹੋ। ਇਹ ਭੈਣਾਂ ਦੀ ਡਿਮਾਂਡ ਤੇ ਹੀ ਤਿਆਰ ਹੋਇਆ ਸੀਗਾ।
ਕਿਉਂਕਿ ਜਿਵੇਂ ਜਿਵੇਂ ਆਪਾਂ ਚੀਜ਼ ਕੋਈ ਸੇਲ ਕਰਦੇ ਆ, ਕੋਈ ਕਸਟਮਰ ਆਪਾਂ ਨੂੰ ਫਿਰ ਡਿਮਾਂਡ ਕਰਦਾ ਕਿ ਆਹ ਚੀਜ਼ ਹੈਗੀ ਹੈ ਤੁਹਾਡੇ ਕੋਲ, ਉਹ ਚੀਜ਼ ਹੈਗੀ ਆ। ਸ਼ੁਰੂ ਤੋਂ ਸਿਰਫ ਆਪਾਂ ਪੰਜੀਰੀਆਂ ਤੋਂ ਕੀਤਾ ਸੀ, ਉਸ ਤੋਂ ਬਾਅਦ ਆਪਾਂ ਅਚਾਰਾਂ ਤੇ ਆ ਗਏ। ਜਿਵੇਂ ਜਿਵੇਂ ਡਿਮਾਂਡ ਆਈ ਸੀਗੀ ਤੇ ਜਿਵੇਂ ਜਿਵੇਂ ਡਿਮਾਂਡ ਗਾਂਹ ਵੱਧਦੀ ਗਈ ਵੀ ਦੇਗੀ ਮਿਰਚ, ਗਰਮ ਮਸਾਲਾ ਜਾਂ ਇਹ ਵਾਲਾ ਮਸਾਲਾ, ਕਿਚਨ ਕਿੰਗ ਮਸਾਲਾ, ਇਹ ਸਾਰੇ ਮਸਾਲੇ ਆਪਾਂ ਹੌਲੀ ਹੌਲੀ ਤਿਆਰ ਕਰਨ ਲੱਗ ਪਏ। ਤੇ ਹੁਣ ਆਪਾਂ ਇਹ ਨਵਾਂ ਜਿਹੜਾ ਪ੍ਰੋਡਕਟ ਲੈ ਕੇ ਆਏ ਆ, ਪਰੌਂਠਿਆਂ ਵਾਲਾ ਮਸਾਲਾ। ਇਹਦੇ ਨਾਲ ਨਾਲ ਆਪਾਂ ਇੱਕ ਤਿਆਰ ਕੀਤੀ ਆ ਤੁੰਮੇ ਵਾਲੀ ਜਵੈਣ। ਜਿਵੇਂ ਤੁਹਾਡੇ ਵੱਡਿਆਂ ਨੂੰ ਪਤਾ ਹੋਊਗਾ, ਘਰਾਂ 'ਚ ਬਣਦੀ ਹੁੰਦੀ ਸੀ ਆਮ ਹੀ ਪਹਿਲਾਂ, ਕਿਉਂਕਿ ਉਦੋਂ ਇੰਨੇ ਡਾਕਟਰ ਨਹੀਂ ਹੁੰਦੇ ਸੀ ਤੇ ਨਾ ਹੀ ਇੰਨਾ ਭੱਜ ਦੌੜ ਹੁੰਦੀ ਸੀ ਵੀ ਭੱਜੋ ਜੀ ਡਾਕਟਰ ਕੋਲ ਚਲੋ, ਢਿੱਡ 'ਚ ਪੀੜ ਹੁੰਦੀ ਆ ਚਾਹੇ ਫਾਰਾ ਹੋਇਆ ਵਾ। ਉਦੋਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਬੀਬੀਆਂ ਘਰੇ ਤਿਆਰ ਕਰਕੇ ਰੱਖਦੀਆਂ ਹੁੰਦੀਆਂ ਸੀ, ਆਮ ਹੀ ਤੁੰਮੇ ਉਦੋਂ ਮਿਲ ਜਾਂਦੇ ਹੁੰਦੇ ਸੀਗੇ ਤੇ ਤੁੰਮੇ ਵਾਲੀ ਜਵੈਣ ਤਿਆਰ ਕੀਤੀ ਜਾਂਦੀ ਹੁੰਦੀ ਸੀ। ਜਦੋਂ ਕਿਸੇ ਦੇ ਢਿੱਡ 'ਚ ਪੀੜ ਹੁੰਦੀ ਸੀ ਚਾਹੇ ਫਾਰਾ ਹੁੰਦਾ ਸੀ ਚਾਹੇ ਬਦਹਜਮੀ ਹੁੰਦੀ ਸੀ ਨਾ, ਤੇ ਉਹਨਾਂ ਨੇ ਕਹਿਣਾ ਜੀ ਤੁੰਮੇ ਵਾਲੀ ਜਵੈਣ ਖਾ ਲਓ, ਉਹਦੇ ਨਾਲ ਤੁਹਾਨੂੰ ਡਕਾਰ ਆ ਜਾਊਗਾ, ਪੇਟ 'ਚ ਜਿਹੜੀ ਗੈਸ ਆ ਉਹ ਕਲੀਅਰ ਹੋ ਜਾਊਗੀ। ਵੀ ਇੰਨੀ ਗੁਣਕਾਰੀ ਹੁੰਦੀ ਸੀ ਇਹ ਤੁੰਮੇ ਵਾਲੀ ਜਵੈਣ। ਤੇ ਇਹ ਵੀ ਆਪਾਂ ਹੁਣ ਘਰੇ ਤਿਆਰ ਕੀਤੀ ਆ। ਤੁਸੀਂ ਕਿਸੇ ਵੀ ਭੈਣ ਭਰਾ ਨੇ ਸਾਡੇ ਕੋਲ ਮੰਗਾਉਣੀ ਹੋਵੇ ਤੇ ਤੁਸੀਂ ਵੇਖ ਸਕਦੇ ਹੋ ਤੁੰਮੇ ਵਾਲੀ ਜਵੈਣ ਆ। ਇਹਦਾ ਆਪਾਂ ਰੇਟ ਜਿਹੜਾ ਉਦੋਂ ਫੋਨ ਤੇ ਹੀ ਦੱਸਾਂਗੇ। ਕਈ ਭੈਣਾਂ ਹੁਣ ਇੱਥੇ ਕਹਿੰਦੀਆਂ ਕਿ ਮੈਡਮ ਜੀ ਤੁਸੀਂ ਵੀਡੀਓ ਬਣਾਉਂਦੇ ਆ, ਤੁਸੀਂ ਰੇਟ ਨਾਲ ਦੱਸ ਦਿਆ ਕਰੋ। ਚਲੋ ਮੰਨ ਲਿਆ ਮੈਂ ਤੁਹਾਡੀ ਗੱਲ ਵੀ ਰੇਟ ਦੱਸ ਦਿੱਤਾ। ਅੱਜ ਮੈਂ ਵੀਡੀਓ ਪਾਈ ਆ, ਮੈਂ ਕਹਿੰਦਾ ਕਿ ਇਹ 300 ਰੁਪਏ ਦਾ ਚਾਹੇ 200 ਰੁਪਏ ਦਾ ਪੈਕੇਟ ਆ। ਤੁਸੀਂ ਇਹੀ ਵੀਡੀਓ 6 ਮਹੀਨੇ ਬਾਅਦ ਵੇਖਦੇ ਹੋ, ਉਦੋਂ ਹੋ ਸਕਦਾ ਇਹ 400 ਦਾ ਹੋਵੇ, ਹੋ ਸਕਦਾ ਇਹ 100 ਰੁਪਏ ਦਾ ਹੋਵੇ। ਫਿਰ ਉਦੋਂ ਤਾਂ ਰੇਟ ਦਾ ਥੋੜਾ ਪ੍ਰੋਬਲਮ ਆ ਜਾਂਦੀ ਆ, ਕਿਉਂਕਿ ਪਤਾ ਨਹੀਂ ਨਾ ਕਦੋਂ ਕਿਸੇ ਨੇ ਵੀਡੀਓ ਵੇਖਣੀ ਆ। ਸੋ ਇਸ ਕਰਕੇ ਰੇਟ ਬਦਲਦੇ ਰਹਿੰਦੇ ਨੇ, ਉੱਤੇ ਥੱਲੇ ਹੁੰਦੇ ਰਹਿੰਦੇ ਨੇ। ਤਾਂ ਕਰਕੇ ਆਪਾਂ ਕਿਸੇ ਵੀ ਚੀਜ਼ ਦਾ ਜਿਹੜਾ ਰੇਟ ਨਹੀਂ ਦੱਸਦੇ ਹੁੰਦੇ। ਤੇ ਤੁੰਮੇ ਵਾਲੀ ਜਵੈਣ ਵੀ ਤੁਹਾਨੂੰ ਸਾਡੇ ਤੋਂ ਮਿਲ ਜੂਗੀ। ਹੁਣ ਤੁਸੀਂ ਮਾਰਕੀਟ ਦੇ ਵਿੱਚ ਜਾਂਦੇ ਹੋ ਨਾ, ਤੁਹਾਨੂੰ ਜਿਹੜਾ ਤੁਸੀਂ ਕਹਿੰਦੇ ਕਾਲਾ ਨਮਕ ਚਾਹੀਦਾ ਵਾ, ਪਿਓਰ ਕਾਲਾ ਨਮਕ ਬਹੁਤ ਘੱਟ ਮਿਲਦਾ ਜੀ। ਇਹ ਨਹੀਂ ਮੈਂ ਕਹਿੰਦੀ ਵੀ ਮਿਲਦਾ ਨਹੀਂ ਹੈਗਾ। ਇਹ ਅਸੀਂ ਘਰ ਦੇ ਵਿੱਚ ਪੀਸ ਕੇ ਜਿਹੜਾ ਵਾ ਮਾਮਦਸਤੇ ਵਿੱਚ ਖਾਸ ਪੀਸ ਕੇ ਇਹਨੂੰ, ਜਿਵੇਂ ਆਪਾਂ ਨਮਕ ਅੱਗੇ ਵੀ ਤਿਆਰ ਕੀਤਾ, ਚੈਨਲ ਤੇ ਵੀਡੀਓ ਪਾਈ ਆ, ਇਹ ਕਾਲਾ ਨਮਕ ਜਿਹੜਾ ਵਾ ਉਹ ਆਪਾਂ ਤਿਆਰ ਕੀਤਾ ਵਾ। ਜਿਵੇਂ ਅੱਜ ਕੱਲ ਤੁਸੀਂ ਗਰਮੀਆਂ ਦੇ ਵਿੱਚ ਲੱਸੀ ਪੀਂਦੇ ਹੋ, ਚਾਹੇ ਦਹੀਂ ਖਾਂਦੇ ਹੋ, ਚਾਹੇ ਨਿੰਬੂ ਪਾਣੀ ਬਣਾਉਂਦੇ ਹੋ, ਉਹਦੇ ਵਿੱਚ ਤੁਸੀਂ ਇਹ ਕਾਲਾ ਨਮਕ ਪਾ ਕੇ ਖਾਓਗੇ ਤੇ ਬਹੁਤ ਹੀ ਤੁਹਾਨੂੰ ਵਧੀਆ ਲੱਗੂਗਾ, ਤੁਹਾਨੂੰ ਫੀਲਿੰਗ ਆਊਗੀ ਵੀ ਅਸੀਂ ਇਹਦੇ ਵਿੱਚ ਕਾਲਾ ਨਮਕ ਪਾਇਆ ਵਾ। ਤੇ ਕਾਲਾ ਨਮਕ ਜਿਹੜਾ ਵਾ ਉਹ ਕੁਦਰਤੀ ਨਹੀਂ ਹੁੰਦਾ, ਇਹ ਸਾਰਿਆਂ ਨੂੰ ਤੁਹਾਨੂੰ ਪਤਾ, ਕਾਲਾ ਨਮਕ ਜਿਹੜਾ ਤਿਆਰ ਹੀ ਕੀਤਾ ਜਾਂਦਾ। ਇਹ ਸ਼ੁੱਧ ਜਿਹੜਾ ਕਾਲਾ ਨਮਕ ਆ, ਜਿਹੜਾ ਘੜਿਆਂ ਦੇ ਵਿੱਚ ਤਿਆਰ ਕੀਤਾ ਜਾਂਦਾ ਸੀ, ਉਹ ਜਿਹੜਾ ਨਮਕ ਆਪਾਂ ਤਿਆਰ ਕੀਤਾ। ਇਹਦੇ ਨਾਲ ਨਾਲ ਇਹ ਤੁਸੀਂ ਵੇਖ ਸਕਦੇ ਹੋ ਪੈਕਿੰਗ ਜਿਹੜੀ ਹੋਈ ਆ, ਇਹ ਹੈਗੀ ਚੌਲਾਂ ਦੇ ਪਾਪੜ। ਕਿਉਂਕਿ ਅੱਗੇ ਆਪਾਂ ਜਿਵੇਂ ਮਾਂਹ ਦੇ ਪਾਪੜ ਬਣਾਏ ਸੀ ਦਾਲ ਦੇ, ਜਿਹੜੇ ਅੰਮ੍ਰਿਤਸਰੀ ਮਸ਼ਹੂਰ ਹੁੰਦੇ ਆ ਪਾਪੜ, ਉਸ ਤੋਂ ਬਾਅਦ ਬਹੁਤ ਭੈਣਾਂ ਦੀ ਡਿਮਾਂਡ ਆਉਂਦੀ ਹੁੰਦੀ ਸੀਗੀ ਕਿ ਮੈਡਮ ਸਾਨੂੰ ਚੌਲਾਂ ਦੇ ਪਾਪੜ ਚਾਹੀਦੇ ਨੇ। ਹੁਣ ਕਈ ਇਹ ਵੀ ਡਿਮਾਂਡ ਕਰਦੇ ਕਿ ਸਾਨੂੰ ਆਲੂਆਂ ਦੇ ਪਾਪੜ ਚਾਹੀਦੇ। ਹੌਲੀ ਹੌਲੀ ਦੇਖਾਂਗੇ ਜੇ ਆਪਾਂ ਉਹ ਵੀ ਤਿਆਰ ਕਰ ਸਕੇ ਤੇ ਉਹ ਵੀ ਆਪਾਂ ਕਰਾਂਗੇ। ਇਹ ਹੁਣ ਤੁਸੀਂ ਵੇਖ ਸਕਦੇ ਹੋ ਮੇਰੇ ਹੱਥ ਦੇ ਵਿੱਚ ਇਹ ਹੈਗੇ ਚੌਲਾਂ ਦੇ ਪਾਪੜ। ਪਹਿਲਾਂ ਜਿਵੇਂ ਦੇਖੋ ਤੁਹਾਨੂੰ ਪਤਾ, ਇਹ ਪਹਿਲਾਂ ਆਪਾਂ ਜਿਹੜੇ ਦਾਲ ਦੇ ਪਾਪੜ ਤਿਆਰ ਕੀਤੇ ਸੀਗੇ ਤੇ ਇਹ ਆਪਣੇ ਜੀਰੇ ਵਾਲੇ ਨਮਕ ਵਾਲੇ ਚੌਲਾਂ ਦੇ ਪਾਪੜ। ਇਹਦੇ ਵਿੱਚ ਜਿਹੜੀ ਮਿਰਚ ਵਗੈਰਾ ਬਹੁਤ ਘੱਟ ਰੱਖੀ ਗਈ ਹੈ, ਕਿਉਂਕਿ ਕਈ ਭੈਣਾਂ ਕਹਿ ਦਿੰਦੀਆਂ ਕਿ ਮੈਡਮ ਸਾਨੂੰ ਮਿਰਚ ਘੱਟ ਚਾਹੀਦੀ ਹੈ। ਹੁਣ ਇਹਨਾਂ ਦੇ ਵਿੱਚ ਵੀ ਆਪਾਂ ਮਿਰਚ ਜਿਹੜੀ ਉਹ ਘੱਟ ਪਾਈ ਸੀਗੀ। ਇਹ ਜਿਹੜੇ ਬਹੁਤ ਜ਼ਿਆਦਾ ਤੇਜ਼ ਨੇ, ਉੱਤੇ ਦੇਖੋ ਲਿਖਿਆ ਵੀ ਤੇਜ਼ ਮਸਾਲਾ ਪਾਪੜ, ਤੇ ਇਹ ਤੇਜ਼ ਪਾਪੜ ਨੇ ਤੇ ਇਹਦੇ ਵਿੱਚ ਸਿਰਫ ਆਪਾਂ ਜੀਰਾ ਤੇ ਨਮਕ ਪਾਏ ਆ, ਕਿਉਂਕਿ ਬੱਚਿਆਂ ਨੇ ਖਾਣੇ ਹੁੰਦੇ ਜ਼ਿਆਦਾਤਰ ਇਹ ਫਰਾਈ ਪਾਪੜ, ਇਸ ਕਰਕੇ ਜਿਹੜਾ ਆਪਾਂ ਤਿਆਰ ਕੀਤੇ ਚੌਲਾਂ ਦੇ ਪਾਪੜ। ਹੁਣ ਤੁਸੀਂ ਸਾਡੇ ਕੋਲ ਇਹੋ ਜਿਹਾ ਕੋਈ ਵੀ ਸਮਾਨ ਮੰਗਾ ਸਕਦੇ ਹੋ, ਚਾਹੇ ਚੌਲਾਂ ਦੇ ਪਾਪੜ ਹੋਣ, ਚਾਹੇ ਜਿਹੜੇ ਦਾਲ ਵਾਲੇ ਪਾਪੜ ਹੋਣ, ਜਿਹੜਾ ਮਸਾਲਾ ਜਿਹੜਾ ਆਪਾਂ ਤਿਆਰ ਕੀਤਾ ਪਰੌਂਠਿਆਂ ਵਾਲਾ, ਤੁੰਮੇ ਵਾਲੀ ਜਵੈਣ, ਇਹ ਸਾਰਾ ਕੁਝ ਹੀ ਤੁਹਾਨੂੰ ਮਿਲ ਜੂਗਾ। ਹੁਣ ਇੱਥੇ ਬਹੁਤ ਭੈਣਾਂ ਨਾ ਕਈ ਬਾਹਰੋਂ ਜਿਹੜੀਆਂ ਆਈਆਂ, ਉਹ ਮੈਨੂੰ ਫੋਨ ਕਰਦੀਆਂ ਕਿ ਮੈਡਮ ਸਾਨੂੰ ਘੱਟ ਮਿਰਚ ਵਾਲੀ ਚਾਹੇ ਬਿਨਾਂ ਮਿਰਚ ਵਾਲੀ ਵੜੀ ਚਾਹੀਦੀ ਆ। ਦੇਖੋ ਉਹੋ ਜਿਹੀਆਂ ਚੀਜ਼ਾਂ ਜਿਹੜੀਆਂ ਉਹ ਡਿਮਾਂਡ ਤੇ ਹੀ ਤਿਆਰ ਕੀਤੀਆਂ ਜਾਂਦੀਆਂ ਤੇ ਉਹਨਾਂ ਦਾ ਜਿਹੜਾ ਆਰਡਰ ਆ ਉਹ ਘੱਟ ਤੋਂ ਘੱਟ 3 ਕਿਲੋ ਚਾਹੇ 5 ਕਿਲੋ ਤੱਕ ਹੋਣਾ ਚਾਹੀਦਾ, ਕਿਉਂਕਿ ਸਪੈਸ਼ਲ ਆਪਾਂ ਸਾਰਾ ਮਾਲ ਤਿਆਰ ਕਰਨਾ ਹੁੰਦਾ ਤੇ ਫਿਰ ਜਿਹੜੀ ਵੜੀ ਆ ਉਹ ਬਿਨਾਂ ਮਸਾਲੇ ਤੋਂ ਜਿਹੜੀ ਟੁੱਟ ਜਾਂਦੀ ਹੈ। ਇਹ ਆਪਾਂ ਪਹਿਲਾਂ ਕਸਟਮਰ ਨੂੰ ਦੱਸਦੇ ਆ। ਇਹ ਚੌਲਾਂ ਵਾਲੇ ਪਾਪੜ ਵੀ ਬਹੁਤ ਨਰਮ ਹੁੰਦੇ, ਤੁਹਾਨੂੰ ਪਤਾ, ਇਹ ਵੀ ਜਿਹੜੇ ਟੁੱਟ ਜਾਣਗੇ ਜਾਂਦੇ ਤੱਕ, ਪਰ ਇਹਨਾਂ ਟੇਸਟੀ ਬਹੁਤ ਹੋਣਗੇ। ਵੈਸੇ ਵੀ ਆਪਾਂ ਖਾਣਾ ਤੇ ਤੋੜ ਕੇ ਹੀ ਹੁੰਦਾ, ਕਿਉਂਕਿ ਕੋਰੀਅਰ ਦੇ ਵਿੱਚ ਆਪਾਂ ਜਦੋਂ ਭੇਜਦੇ ਆ ਨਾ ਤੇ ਉਹ ਬਦੋ ਬਦੀ ਸਮਾਨ ਜਿਹੜਾ ਵਾ ਉਹ ਸੁੱਟ ਸੁੱਟ ਕੇ ਤੋੜ ਦਿੰਦੇ ਆ। ਤੇ ਇਹ ਜਿਹੜੀਆਂ ਤਿੰਨ ਚਾਰ ਆਈਟਮਾਂ ਜਿਹੜੀਆਂ ਆਪਾਂ ਨਵੀਆਂ ਲੈ ਕੇ ਆਏ ਸੀਗੇ, ਜੇ ਤੁਸੀਂ ਸਾਡੇ ਕੋਲ ਮੰਗਾਉਣੀਆਂ ਹੋਣ ਤੇ ਵੀਡੀਓ ਵਿੱਚ ਦਿੱਤੇ ਨੰਬਰ ਤੇ ਤੁਸੀਂ ਫੋਨ ਕਰਕੇ ਤੁਸੀਂ ਆਪਦਾ ਆਰਡਰ ਸਾਨੂੰ ਦੇ ਸਕਦੇ ਹੋ। ਉਹਦੇ ਨਾਲ ਨਾਲ ਗਰਮ ਮਸਾਲੇ ਦੇ ਨਾਲ ਆਪਾਂ ਚਾਹ ਵਾਲਾ ਮਸਾਲਾ ਵੀ ਤਿਆਰ ਕੀਤਾ ਸੀ, ਉਹਦੀ ਸਾਰੀ ਚੈਨਲ ਤੇ ਵੀਡੀਓ ਤਿਆਰ ਕਰਕੇ ਪਾਈ ਆ, ਉਹ ਵੀ ਆਪਾਂ ਭੇਜਦੇ ਆ। ਕਿਚਨ ਕਿੰਗ ਮਸਾਲਾ ਵੀ ਆਪਾਂ ਭੇਜਦੇ ਆ ਤੇ ਬਹੁਤ ਜਲਦੀ ਆਪਾਂ ਚਨੇ ਦਾ ਮਸਾਲਾ ਜਿਹੜਾ ਹੁੰਦਾ ਵਾ, ਛੋਲਿਆਂ ਦਾ ਮਸਾਲਾ, ਉਹ ਵੀ ਲੈ ਕੇ ਆਵਾਂਗੇ, ਕਿਉਂਕਿ ਉਹਦੀ ਵੀ ਬਹੁਤ ਡਿਮਾਂਡ ਆ ਰਹੀ ਆ। ਤੇ ਜੇ ਕੋਈ ਹੋਰ ਆਪਾਂ ਨਵੀਂ ਵੈਰਾਈਟੀ ਲੈ ਕੇ ਆਏ, ਉਹ ਜ਼ਰੂਰ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਤੁਸੀਂ ਇਹਨਾਂ ਵਿੱਚੋਂ ਜਿਵੇਂ ਕਿ ਅਚਾਰ, ਪੰਜੀਰੀਆਂ, ਸਾਰੇ ਤੁਸੀਂ ਥੰਬਨੇਲ ਵੀਡੀਓ 'ਚ ਵੇਖ ਰਹੇ ਹੋ ਕਿ ਜਿਹੜੇ ਜਿਹੜੇ ਆਪਾਂ ਤਿਆਰ ਕੀਤੇ, ਸਾਰੀਆਂ ਹੀ ਵੀਡੀਓ ਚੈਨਲ ਤੇ ਆਪਾਂ ਪਾਈਆਂ ਹੋਈਆਂ। ਤੁਸੀਂ ਮੇਰੇ ਚੈਨਲ ਤੇ ਜਾ ਕੇ ਵੀਡੀਓ ਵੇਖ ਕੇ ਘਰੇ ਵੀ ਬਣਾ ਸਕਦੇ ਹੋ। ਤੇ ਜੇਕਰ ਤੁਸੀਂ ਜ਼ਿਆਦਾ ਤਾਮ-ਝਾਮ ਨਹੀਂ ਕਰ ਸਕਦੇ ਤੇ ਸਿਰਫ ਇੱਕੋ ਨੰਬਰ ਤੁਸੀਂ ਡਾਇਲ ਕਰਨਾ ਜਿਹੜਾ ਵੀਡੀਓ ਵਿੱਚ ਤੁਸੀਂ ਵੇਖ ਰਹੇ ਹੋ, ਤੇ ਉਹਦੇ ਤੋਂ ਤੁਸੀਂ ਘਰ ਬੈਠੇ ਜਿਹੜਾ ਵੰਨ ਸਵੰਨਾ ਸਮਾਨ, ਮਸਾਲੇ, ਅਚਾਰ, ਪੰਜੀਰੀਆਂ, ਪਾਪੜ, ਵੜੀਆਂ ਤੁਸੀਂ ਸਾਡੇ ਕੋਲ ਮੰਗਾ ਸਕਦੇ ਹੋ। ਤੇ ਇਹ ਜਿਹੜੀ ਵੀਡੀਓ ਅੱਜ ਲਈ ਆਪਾਂ ਤਿਆਰ ਕੀਤੀ ਸੀਗੀ, ਇਹ ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਤੇ ਕਿਉਂਕਿ ਕਈ ਭੈਣਾਂ ਫੋਨ ਕਰਕੇ ਬਾਅਦ ਚ ਭੁੱਲ ਜਾਂਦੀਆਂ ਨੇ, ਕਹਿੰਦੀਆਂ ਸਾਨੂੰ ਪਤਾ ਨਹੀਂ ਲੱਗਾ ਚੈਨਲ ਕਿਹੜਾ। ਉਹ ਇਸ ਕਰਕੇ ਨਹੀਂ ਪਤਾ ਲੱਗਦਾ ਕਿ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੁੰਦਾ। ਸੋ ਜੇ ਵੀਡੀਓ ਅੱਜ ਵੇਖ ਰਹੇ ਹੋ ਪਹਿਲੀ ਵਾਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਨਵੀਂ ਨਵੀਂ ਇਹੋ ਜਿਹੀ ਆਈਟਮ ਲੈ ਕੇ ਆਉਂਦੇ ਰਵਾਂਗੇ, ਜਿਹੜੀ ਕਿ ਤੁਹਾਨੂੰ ਆਪਾਂ ਵਧੀਆ ਤਾਜ਼ੀ ਸ਼ੁੱਧ, ਖਾਸ ਕਰਕੇ ਆਪਣਾ ਰੇਟ ਜੇ ਤੁਸੀਂ ਕਹਿੰਦੇ ਵੀ ਵੱਧ ਥੋੜਾ ਤੁਸੀਂ ਰੇਟ ਲਾਉਂਦੇ ਹੋ, ਉਹਦੇ ਨਾਲ ਨਾਲ ਇਹ ਵੇਖਿਆ ਕਰੋ ਵੀ ਤੁਹਾਨੂੰ ਅਸੀਂ ਸ਼ੁੱਧ ਸਮਾਨ ਜਿਹੜਾ ਉਹ ਖਵਾ ਰਹੇ ਹਾਂ, ਚਾਹੇ ਪਾਪੜ ਹੋਣ, ਵੜੀਆਂ ਹੋਣ। ਦੇਖੋ ਵੜੀਆਂ ਦੀ ਲੋਕੀ ਕਹਿ ਦਿੰਦੇ ਕਿ ਤੁਸੀਂ ਨਾ ਵੀ ਮਹਿੰਗੀ ਦੇ ਰਹੇ ਹੋ ਵੜੀ। ਇਹ ਵੜੀ ਦਾ ਕੀ ਕਰਨਾ ਹੁੰਦਾ ਜੀ, ਦਾਲ ਘੋਟ ਕੇ ਬਣਾ ਲੈਣੀ ਹੁੰਦੀ ਆ। ਉਹਨਾਂ ਨੇ ਦਾਲ ਜਿਹੜੀ ਘੋਟਣੀ ਹੁੰਦੀ ਆ, ਚਾਹੇ ਉਹਦੇ ਵਿੱਚ ਗ੍ਰਾਈਂਡਰ 'ਚ ਘੋਟਣੀ ਹੁੰਦੀ ਆ, ਚਾਹੇ ਮਸ਼ੀਨ 'ਚ ਘੋਟਣੀ ਹੁੰਦੀ। ਆਪਾਂ ਕਿਵੇਂ ਦਾਲ ਘੋਟਦੇ ਆ, ਇਹ ਸਾਰੀ ਚੈਨਲ ਤੇ ਵੀਡੀਓ ਪਾਈ ਆ। ਆਪਾਂ ਕੂੰਡੇ ਡੰਡੇ ਦੇ ਨਾਲ ਜਿਹੜੀ ਦਾਲ ਘੋਟੀ ਦੀ ਆ, ਉਹ ਤੇ ਬਹੁਤ ਮਿਹਨਤ ਲੱਗਦੀ ਆ। ਫਿਰ ਇਹਨਾਂ ਨੂੰ ਜਦੋਂ ਪਹਿਲਾਂ ਮਸਾਲਿਆਂ ਨੂੰ ਸਾਰਿਆਂ ਨੂੰ ਧੋਣਾ, ਸੁਕਾਉਣਾ। ਹੁਣ ਤੁਸੀਂ ਇੱਕ ਕਣਕ ਹੀ ਧੋਵੋ ਨਾ, ਉਹਦੇ ਉੱਤੇ ਤੁਹਾਨੂੰ 2-3 ਦਿਨ ਰਹਿਣਾ ਪੈਂਦਾ, ਕਦੀ ਉਹਨੂੰ ਚੱਕੋ, ਕਦੀ ਉਹਦੇ 'ਚ ਹੱਥ ਮਾਰੋ, ਕਦੀ ਉਹਨੂੰ ਫਿਰ ਵਿਛਾਓ, ਕਦੀ ਉਹ ਧੁੱਪੇ, ਕਦੀ ਛਾਵੇਂ। ਤੇ ਮੈਂ ਕਿੰਨੇ ਮਸਾਲੇ ਧੋ ਕੇ, ਸੁਕਾ ਕੇ, ਪੀਸ ਕੇ ਫਿਰ ਤੁਹਾਨੂੰ ਭੇਜਣੇ ਹੁੰਦੇ। ਇਹ ਸ਼ੁੱਧਤਾ ਵੇਖਿਆ ਕਰੋ, ਰੇਟ ਨਾ ਵੇਖਿਆ ਕਰੋ। ਜੇ ਆਪਾਂ ਸਸਤਾ ਖਾਂਦੇ ਆ ਤੇ ਉਹ ਮੁੜ ਕੇ ਆਪਾਂ ਨੂੰ ਹਰਜਾਨਾ ਵੀ ਉਹਦਾ ਭਰਨਾ ਪੈਂਦਾ ਡਾਕਟਰਾਂ ਦੇ ਕੋਲ ਜਾ ਕੇ। ਸਸਤਾ ਰੋਵੇ ਬਾਰ-ਬਾਰ ਤੇ ਮਹਿੰਗਾ ਰੋਵੇ ਇੱਕ ਵਾਰ। ਜੇਕਰ ਤੁਸੀਂ ਮਹਿੰਗੀ ਚੀਜ਼ ਖਾ ਰਹੇ ਹੋ, ਇਹ ਵੀ ਵੇਖਿਆ ਕਰੋ ਸਾਫ਼ ਤੇ ਸ਼ੁੱਧ ਖਾ ਰਹੇ ਹੋ। ਸੋ ਇਸ ਵੀਡੀਓ ਦਾ ਆਪਾਂ ਇੱਥੇ ਕਰਦੇ ਜੀ ਐਂਡ। ਮਿਲਦੇ ਹਾਂ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।